ਮੈਂ ਕਿਹਾ ਧੁੰਦ ਦਾ ਵੱਟ ਕੱਢੇ ਪਏ ਆ ਸਰਦਾਰ ਜੀ, ਮੈਂ ਕਿਹਾ ਪੁੱਛਣਾ, ਬਹੁਤ ਬੁਰਾ ਹਾਲ ਆ, ਠੰਡ ਨਾਲ ਮਰੀ ਜਾਂਦੇ ਝੀਲਾਂ ਦੇ। ਬਾਹਲੀ ਨਜਾਇਜ਼ ਹੀ ਸਮੱਸਿਆ, ਤੁਰੇ ਨਹੀਂ ਜਾਂਦਾ, ਨਾ ਬਾਹਰ ਗਾਹਕ ਨਿਕਲਦੇ ਆ। ਅੱਛਾ, ਨਾ ਕੋਈ ਧੁੰਦ 'ਚ ਬਾਹਰ ਗਾਹਕ ਆਉਂਦਾ ਤੇ ਨਾ ਕੋਈ ਦੇਖਣ ਨੂੰ ਤਾਂ ਐਂ ਲੱਗਦਾ ਹਨੇਰਾ ਹਨੇਰਾ।
ਬਹੁਤ ਧੁੰਦ ਜ਼ਿਆਦੀ ਹੈ ਜੀ, ਬੱਸਾਂ ਵਗੈਰਾ ਦੇ ਵਿੱਚ ਬੜਾ ਮੁਸ਼ਕਲ ਨਾਲ ਬਚ ਕੇ ਆਈਦਾ ਜੀ। ਬਹੁਤ ਔਖਾ ਜੀ, ਪੈਰਾਂ ਨੂੰ ਸੋਜ ਆਈ ਪਈ ਹੈ, ਹੱਥ ਦੁਖਦੇ ਆ ਜੀ, ਬੁਰਾ ਹਾਲ ਹੈ ਜੀ ਜਮਾਂ, ਬਹੁਤ ਔਖੀ ਕਮਾਈ ਹੈ ਦੁੱਧ ਦੀ।
ਠੰਡ ਤਾਂ ਬਾਈ ਜੀ ਸਮੱਸਿਆ ਹੁਣ ਤੁਸੀਂ ਦੇਖ ਲਓ ਜੀ, ਆਣਾ ਜਾਣਾ ਔਖਾ, ਗਾਹਕ ਨਹੀਂ ਨਿਕਲਦਾ ਜੀ ਘਰੋਂ, ਇੰਨੀ ਕੁ ਜ਼ਿਆਦਾ ਠੰਡ ਪੈ ਰਹੀ ਹੈ ਜੀ, ਪੁੱਛੋ ਨਾ ਤੁਸੀਂ। ਮਜ਼ਦੂਰ ਬੰਦਾ ਓਨੀ ਦਿਹਾੜੀ ਹੈ ਜੀ ਜਿੰਨੀ ਆਹ ਮਹਿੰਗਾਈ ਵੱਧ ਗਈ ਸਰਕਾਰਾਂ ਦੇ ਦੌਰ ਤੇ, ਖਾਸ ਕਰਕੇ ਆਮ ਆਦਮੀ ਕਰਕੇ।
ਕੰਪਨੀਆਂ ਨੇ ਖੁੱਲੀਆਂ ਨੇ, ਕਾਹਦੇ ਸਿਰਾਂ ਤੇ ਆ? ਡਰਾਈਵਰਾਂ ਦੇ ਸਿਰਾਂ ਤੇ ਆ। ਨਾ ਡਰਾਈਵਰਾਂ ਦੀਆਂ ਤਨਖਾਹਾਂ ਭਰਦੇ ਆ, ਨਾ ਡਰਾਈਵਰਾਂ ਦੀ ਕੋਈ ਸੁਣਵਾਈ ਕਰਦੇ ਆ ਜੀ। ਹਰ ਇੱਕ ਥਾਂ ਤੇ ਸਾਨੂੰ ਕਿਸੇ ਸ਼ਹਿਰ ਚੱਲ ਜਾਈਏ ਜਾਂ ਨਾਕਿਆਂ ਤੇ ਚੱਲ ਜਾਈਏ, ਪੁਲਿਸ ਵਾਲੇ ਤੰਗ ਕਰਦੇ ਆ, ਕਿਤੇ ਸ਼ਹਿਰ ਚੱਲ ਜਾਈਏ ਤੇ ਲੋਕੀ ਤੰਗ ਕਰਦੇ ਆ ਜੀ।
ਠੰਡ ਤਾਂ ਜੀ ਬਹੁਤ, ਆਪਣ ਕਰੀਏ ਕੀ ਜੀ, ਕੰਮ ਤਾਂ ਕਰਨਾ ਹੀ ਪੈਂਦਾ ਹੈ ਜੀ। ਠੰਡ 'ਚ ਤਾਂ ਬਸ ਤੁਹਾਨੂੰ ਪਤਾ ਗਰੀਬਾਂ ਦਾ ਤਾਂ ਬਸ ਕੋਈ ਨਹੀਂ ਜੀ, ਸੱਚ ਪੁੱਛੇ ਤਾਂ ਜੀ। ਹੁਣ ਠੰਡ ਕਰਕੇ ਨਾ ਕੋਈ ਗਰੀਬ ਭੁੱਖਾ ਮਰ ਰਿਹਾ, ਕੋਈ ਖਾ ਵੀ ਰਿਹਾ, ਕੋਈ ਨਹੀਂ ਵੀ ਖਾ ਰਿਹਾ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਧੁੰਦਾਂ ਬਹੁਤ ਪੈ ਰਹੀਆਂ ਨੇ, ਠੰਡ ਬਹੁਤ ਜ਼ਿਆਦਾ ਜੀ।
ਕਹਿਣਾ ਚਾਹੁੰਦੇ ਆ, ਧੁੰਦ ਜਿਹੜੀ ਲਗਾਤਾਰ ਵੱਧਦੀ ਜਾ ਰਹੀ ਆ ਤੇ ਕਿੰਨੀ ਕੁ ਸਮੱਸਿਆ ਆਉਂਦੀ ਆਉਣ ਜਾਣ ਨੂੰ?
ਧੁੰਦ ਦੀ ਤਾਂ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ ਭਾਜੀ, ਤੇ ਬਾਕੀ ਜਿਹੜੇ ਆ ਕਾਲੇ ਕਾਨੂੰਨ ਕੱਢੇ ਦੇ ਨੇ, ਇਹਦੇ ਕਰਕੇ ਬਹੁਤ ਤੰਗ ਆ ਅਸੀਂ।
ਡਰਾਈਵਰਾਂ ਵੱਲੋਂ ਵੀ ਲਗਾਤਾਰ ਪਿਛਲੇ ਦਿਨ ਸੰਘਰਸ਼ ਚੱਲਦਾ ਸੀ, ਜਿਹੜਾ ਕਾਨੂੰਨ ਪਾਸ ਕੀਤਾ ਵੀ ਜੁਰਮਾਨਾ ਜਿਹੜਾ ਭਰ ਨਹੀਂ ਸਕਦੇ ਜੇ ਡਰਾਈਵਰ ਕੋਲ ਇੰਨੇ ਪੈਸੇ ਹੋਣ ਤੇ ਉਹ ਗੱਡੀ ਕਿਉਂ ਚਲਾਵੇ।
ਹਾਂਜੀ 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 ਹਾਂਜੀ, ਉਹੀ ਹੈ ਜੀ। ਹਾਂਜੀ,
ਕਿਵੇਂ ਦੇਖਦੇ ਹੋ ਸਰਕਾਰ ਦੇ ਕਾਨੂੰਨ ਨੂੰ?
ਭਾਈ ਗਲਤ ਆ ਜੀ, ਆ ਸਾਰੇ ਕਾਨੂੰਨ ਗਲਤੀ ਆ ਜੀ। ਆ ਡਰਾਈਵਰ ਕਿੱਥੋਂ ਇੰਨੇ ਪੈਸੇ ਭਰ ਸਕਦਾ ਵਾ? ਜੇ ਇੰਨੇ ਕੁ ਜੋਗਾ ਹੁੰਦਾ ਤੇ ਆਪਣਾ ਕੋਈ ਕਾਰੋਬਾਰ ਨਾ ਖੋਲਦਾ ਜੀ। ਹੈਂ, ਮਾਲਕ ਕੋਈ ਸੁਣਵਾਈ ਨਹੀਂ ਕਰਦਾ ਜੀ।
ਇੱਕ ਇਹ ਸਮਝਦਾ ਵੀ ਸਾਡੇ ਨਾਲ ਕਈ ਡਰਾਈਵਰਾਂ ਦੀ ਗੱਲ ਹੋਈ, ਕਹਿੰਦੇ ਵੀ ਡਰਾਈਵਰ ਨੂੰ ਜਿਹੜਾ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਜਾਂਦਾ ਸਮਾਜ ਵਿੱਚ।
ਦਿੱਤਾ ਜਾਂਦਾ ਜੀ। ਹਰ ਇੱਕ ਥਾਂ ਤੇ ਸਾਨੂੰ ਕਿਸੇ ਸ਼ਹਿਰ ਚੱਲ ਜਾਈਏ ਜਾਂ ਨਾਕਿਆਂ ਤੇ ਚੱਲ ਜਾਈਏ, ਪੁਲਿਸ ਵਾਲੇ ਤੰਗ ਕਰਦੇ ਆ, ਕਿਤੇ ਸ਼ਹਿਰ ਚੱਲ ਜਾਈਏ ਤੇ ਲੋਕੀ ਤੰਗ ਕਰਦੇ ਆ ਜੀ। ਕੋਈ ਸੁਣਵਾਈ ਤੇ ਹੈ ਨਹੀਂ ਜੀ ਸਾਡੀ।
ਗੱਡੀ ਜਿਹੜੀ ਵੱਡੀ ਗੱਡੀ ਵਾਲੇ ਦਾ ਹੀ ਕਸੂਰ ਕਿਉਂ ਮੰਨਿਆ ਜਾਂਦਾ?
ਇਹ ਜੀ ਕੌਮ ਇਹਨਾਂ ਸਰਕਾਰ ਦੀ ਗਲਤੀ ਹੈ ਜੀ। ਗਲਤੀ ਵੇਖਣ ਪਹਿਲਾਂ ਕਿਹਦੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਸਾਡੀ ਵੱਡੀ ਗੱਡੀ ਹੈ ਤੇ ਸਾਡੀ ਕੋਈ ਗਲਤੀ ਹੋਏਗੀ। ਆ ਸਾਡਾ ਤੇ ਜੀ ਨਹੀਂ ਕਰਦਾ ਜੀ ਇਦਾਂ ਕੋਈ ਕਿਸੇ ਕੀੜੀ ਨੂੰ ਵੀ ਅਸੀਂ ਥੱਲੇ ਦਈਏ। ਇਹ ਤਾਂ ਜੋ ਹੁੰਦਾ ਵਾ ਪ੍ਰਮਾਤਮਾ ਦੀ ਚਲੋ ਰਜ਼ਾ ਵਾ ਜਾਂ ਕਿੱਦਾਂ ਵਾ, ਸਾਡੇ ਬਦਨਾਮੀ ਲਿਖੀ ਹੈ ਕਰਮਾਂ 'ਚ, ਸਾਨੂੰ ਮਿਲੀ ਜਾਂਦੀ ਹੈ।
ਇੱਕ ਸਮਾਜ ਵਿੱਚ ਜਿਹੜਾ ਬਣਦਾ ਮਾਨ ਸਤਿਕਾਰ ਡਰਾਈਵਰ ਨੂੰ ਕਿਉਂ ਨਹੀਂ ਦਿੱਤਾ ਜਾਂਦਾ? ਉਹ ਵੀ ਸਮਾਜ ਦਾ ਹਿੱਸਾ, ਕੀ ਕਾਰਨ ਸਮਝਦੇ ਹੋ?
ਇਹ ਜੀ ਇਹਨਾਂ ਦੀ ਸ- ਸਰਕਾਰ ਦੀ ਬੇਵਕੂਫੀ ਹੈ ਜੀ। ਡਰਾਈਵਰ ਤੋਂ ਬਗੈਰ ਕੋਈ ਕਾਰੋਬਾਰ ਨਹੀਂ ਚੱਲ ਸਕਦਾ, ਡਰਾਈਵਰ ਤੋਂ ਬਗੈਰ ਕੋਈ ਕੋਈ ਵਹੀਕਲ ਨਹੀਂ ਚੱਲ ਸਕਦਾ ਜੀ। ਜੇ ਮੰਤਰੀ ਆ ਜਾਂ ਕੁਛ ਵੀ ਆ ਜਾਂ ਕੰਪਨੀਆਂ ਨੇ ਖੁੱਲੀਆਂ ਨੇ, ਕਾਹਦੇ ਸਿਰਾਂ ਤੇ ਆ? ਡਰਾਈਵਰਾਂ ਦੇ ਸਿਰਾਂ ਤੇ ਆ। ਨਾ ਡਰਾਈਵਰਾਂ ਦੀਆਂ ਤਨਖਾਹਾਂ ਭਰਦੇ ਆ, ਨਾ ਡਰਾਈਵਰਾਂ ਦੀ ਕੋਈ ਸੁਣਵਾਈ ਕਰਦੇ ਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤੇ ਇਹੋ ਮੰਗ ਕਰਦੇ ਆ ਕਿ ਜੀ ਸਾਡਾ ਵੀ ਕਾਨੂੰਨ ਕੱਢੋ, ਸਾਡੀਆਂ ਵੀ ਕੋਈ ਤਨਖਾਹਾਂ ਵਧਾਓ, ਕੋਈ ਕੁਛ ਸਾਨੂੰ ਵੀ ਪੱਲੇ ਪਾਓ, ਫੇਰ ਹੀ ਆ। ਜੇ ਤੁਸੀਂ ਇਹੋ ਜਿਹੇ ਰੂਲ ਲਾਗੂ ਕਰਨੇ ਆ, ਜਿਹੋ ਜਿਹੇ ਬਾਹਰ ਦੇ ਰੂਲ ਤੁਸੀਂ ਲਾਗੂ ਕਰਨ ਦੇ ਜੇ, ਤੇ ਬਾਹਰ ਦੇ ਮਾਹੌਲ ਵਾਲੇ ਸਾਨੂੰ ਇੱਜ਼ਤ ਵੀ ਦਿਓ, ਸਾਡੀ ਮਿਹਨਤ ਦਾ ਮੁੱਲ ਵੀ ਪਾਓ।
ਕਈ ਡਰਾਈਵਰਾਂ ਨਾਲ ਸਾਡੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ, ਉਹ ਕਹਿੰਦੇ ਵੀ ਜਿਹੜਾ ਛੋਟੀ ਗੱਡੀ ਆ, ਭਾਵੇਂ ਵੀਹ ਪੰਜਾਹ ਹਜ਼ਾਰ ਰੁਪਏ ਦੀ ਆ, ਉਹ ਲੱਖਾਂ ਦੀ ਗੱਡੀ ਵਾਲੇ ਨੂੰ ਮਤਲਬ ਅੱਖਾਂ ਦਿਖਾਉਂਦਾ ਰਹਿੰਦਾ ਜਾਂ ਗਲਤ ਬੋਲਦਾ।
ਹਾਂਜੀ ਸਰ, ਇਹ ਤੇ ਹੈ ਹੀ ਆ ਜੀ। ਹੁਣ ਦਿੱਲੀ ਤੋਂ ਲਿਆ ਕੇ ਚਾਲੀ ਪੰਤਾਲੀ ਹਜ਼ਾਰ ਦੀ ਗੱਡੀ ਤੇ ਸਾਨੂੰ ਆ ਐਡੇ ਟਰੱਕ ਨੂੰ ਗਾਲਾਂ ਗਾਲਾਂ ਕੱਢਦੇ ਆ ਤੇ ਨਾਲੇ ਮਾੜਾ ਚੰਗਾ ਬੋਲਦੇ ਆ, ਤੇ ਨਾਲ ਗਲਤੀ ਵੀ ਉਹਨਾਂ ਦੀ ਹੁੰਦੀ ਆ ਤੇ ਭੁਗਤਣਾ ਸਾਨੂੰ ਪੈਂਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਕੀ ਹੈ ਜੀ? ਮੰਗ ਤੇ ਇਹੋ ਹੀ ਹੈ ਜੀ, ਸਾਡੀ ਸੁਣਵਾਈ ਕੀਤੀ ਜਾਵੇ ਤੇ ਸਾਨੂੰ ਕੋਈ ਚੰਗਾ ਇੱਜ਼ਤਮਾਨ ਮਿਲੇ, ਬਸ ਆਪਾਂ ਤੇ ਇਹੋ ਕੁਛ ਹੀ ਚਾਹੁੰਦੇ ਆ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਧੁੰਦ ਪੈ ਰਹੀ ਆ,
ਮੈਂ ਕਿਹਾ ਧੁੰਦ ਦਾ ਵੱਟ ਕੱਢੇ ਪਏ ਆ ਸਰਦਾਰ ਜੀ, ਮੈਂ ਕਿਹਾ ਪੁੱਛਣਾ, ਬਹੁਤ ਬੁਰਾ ਹਾਲ ਆ, ਠੰਡ ਨਾਲ ਮਰੀ ਜਾਂਦੇ ਝੀਲਾਂ ਦੇ। ਬਹੁਤ ਬਾਹਲੀ ਨਜਾਇਜ਼ ਹੀ ਸਮੱਸਿਆ ਹੈ, ਤੁਰੇ ਨਹੀਂ ਜਾਂਦਾ, ਨਾ ਬਾਹਰ ਗਾਹਕ ਨਿਕਲਦੇ ਆ, ਅੱਛਾ ਨਾ ਕੋਈ ਧੁੰਦ 'ਚ ਬਾਹਰ ਗਾਹਕ ਆਉਂਦਾ ਤੇ ਨਾ ਕੋਈ ਦੇਖਣ ਨੂੰ ਤਾਂ ਐਂ ਲੱਗਦਾ ਹਨੇਰਾ ਹਨੇਰਾ।
ਕਿੰਨੀ ਕਿੰਨੀ ਕੁ ਸਮੱਸਿਆ ਆ ਰਹੀ ਆ? ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਵੀ ਕੀ ਲੱਗਦਾ ਵੀ ਜਿਹੜਾ ਮਜ਼ਦੂਰ ਵਰਗ ਆ, ਜਿਵੇਂ ਉਹਨਾਂ ਦਾ ਕੰਮਕਾਰ ਰੁਕ ਜਾਂਦਾ, ਦੇਖ ਰੇਖ ਕਰਨੀ ਚਾਹੀਦੀ ਹੈ?
ਨਹੀਂ, ਇਹ ਤਾਂ ਸਰਕਾਰ ਨੂੰ ਤਾਂ ਕੇਅਰ ਕਰਨੀ ਚਾਹੀਦੀ ਆ, ਗਰੀਬ ਜਨਤਾ ਦੀ ਕੇਅਰ ਨੂੰ ਤਾਂ ਕਰਨੀ ਚਾਹੀਦੀ ਹੈ ਸਰਕਾਰ ਨੂੰ। ਸਰਕਾਰ ਦੇ ਆਪਾਂ ਨੁਮਾਇੰਦੇ ਆ, ਸਰਕਾਰਾਂ ਨੇ ਕਰਨਾ।
ਕਈ ਲੋਕ ਵਿਚਾਲੇ ਗੱਡੀਆਂ ਲਾ ਜਾਂਦੇ ਆ ਜਾਂ ਵਿਚਾਲੇ ਐਕਸੀਡੈਂਟ ਹੋ ਜਾਂਦੇ, ਕੀ ਕਹਿਣਾ?
ਨਹੀਂ, ਇਹ ਡਰਾਈਵਰੀ ਦੀ ਗਲਤੀ ਆ, ਇਹ ਡਰਾਈਵਰ ਦੀ ਗਲਤੀ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਆਪਣਾ ਮੀਟ ਦਾ ਹੀ ਇੱਥੇ ਕੰਮ, ਤਿੰਨ ਨੰਬਰ ਝੀਲ ਤੇ।
ਠੰਡ ਨਾਲ ਕਿੰਨੀ ਕੁ ਸਮੱਸਿਆ ਆਉਂਦੀ?
ਠੰਡ ਤਾਂ ਬਾਈ ਜੀ ਸਮੱਸਿਆ ਹੁਣ ਤੁਸੀਂ ਦੇਖ ਲਓ ਜੀ, ਆਉਣਾ ਜਾਣਾ ਔਖਾ, ਗਾਹਕ ਨਹੀਂ ਨਿਕਲਦਾ ਜੀ ਘਰੋਂ, ਇੰਨੀ ਕੁ ਜ਼ਿਆਦਾ ਠੰਡ ਪੈ ਰਹੀ ਹੈ ਜੀ, ਪੁੱਛੋ ਨਾ ਤੁਸੀਂ।
ਕਿੱਥੋਂ ਆਉਂਦੇ ਆ ਜਿਹੜਾ?
ਜੀ ਅਮਰਪੁਰਾ ਬਸਤੀ ਗਲੀ ਨੰਬਰ ਤਿੰਨ ਚੋਂ ਆਉਂਦੇ ਜੀ।
ਜਿਵੇਂ ਆਮ ਗਾਹਕ ਆਉਂਦਾ, ਹੁਣ ਠੰਡ 'ਚ ਕਿੰਨਾ ਘੱਟ ਆਉਂਦਾ?
ਠੰਡ 'ਚ ਤਾਂ ਜੀ ਬਹੁਤ ਹੀ ਜ਼ਿਆਦਾ ਘੱਟ ਗਾਹਕ ਆ ਰਿਹਾ ਜੀ ਇਸ ਟਾਈਮ ਤਾਂ ਜੀ।
ਆਮ ਲੋਕ ਤਾਂ ਕਹਿੰਦੇ ਆ ਜਿਵੇਂ ਕੋਈ ਚਿਕਨ ਆ ਜਾਂ ਸ਼ਰਾਬ ਆ ਜਾਂ ਕੁਝ ਵੀ ਲਾ ਲਓ, ਇਸ ਤਰ੍ਹਾਂ ਦੀਆਂ ਚੀਜ਼ਾਂ ਲੋਕ ਠੰਡ 'ਚ ਜ਼ਿਆਦਾ ਖਾਂਦੇ ਪੀਂਦੇ ਆ।
ਇਸ ਬਾਰੇ ਤਾਂ ਕੀ ਕਹਿ ਸਕਦੇ ਹਾਂ ਸਰ, ਆਪਦੀ ਆਪਦੀ ਸੋਚਣੀ ਹੈ ਜੀ। ਕੋਈ ਕਿਵੇਂ ਕਹਿੰਦਾ ਜੀ, ਕੋਈ ਕਿਵੇਂ ਕਹਿੰਦਾ। ਹੁਣ ਜਿਹੜੇ ਦਿਹਾੜੀਦਾਰ ਵਾਲੇ ਬੰਦੇ ਆ ਜੀ, ਕੰਮ ਜਿਹੜੇ ਵਿਚਾਰੇ ਰੋਜ਼ ਰੋਜੀ ਰੋਟੀ ਕਰਦੇ ਆ, ਕਈਆਂ ਦਾ ਕੰਮ ਨਹੀਂ ਲੱਗਦਾ ਠੰਡ ਕਰਕੇ, ਕਈਆਂ ਦਾ ਲੱਗਦਾ, ਉਹਨਾਂ ਨੂੰ ਮਜ਼ਦੂਰੀ ਨਹੀਂ ਮਿਲਦੀ। ਕੀ ਕਹਿ ਸਕਦੇ ਹਾਂ, ਅਲੱਗ-ਅਲੱਗ ਸੋਚ ਹੈ ਜੀ।
ਮਜ਼ਦੂਰ ਬੰਦੇ ਨੂੰ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਠੰਡ 'ਚ ਖਾਸ ਕਰ?
ਠੰਡ 'ਚ ਖਾਸ ਕਰਕੇ ਸਰ ਸਾਨੂੰ ਹੀ ਦੇਖ ਲਓ, ਹੁਣ ਮਜ਼ਦੂਰਾਂ ਵਾਂਗੂ ਹੀ ਆ, ਸਵੇਰੇ ਆਉਂਦੇ ਹਾਂ, ਸ਼ਾਮ ਨੂੰ ਵਗ ਜਾਂਦੇ ਹਾਂ, ਲੱਗ ਗਿਆ ਲੱਗ ਗਿਆ, ਗਾਹਕ ਆ ਗਿਆ ਠੀਕ ਹੈ ਜੀ, ਨਹੀਂ ਤਾਂ ਨਾ ਸੀ ਜੀ। ਉਸੇ ਤਰ੍ਹਾਂ ਮਜ਼ਦੂਰ ਦਾ ਹਾਲ ਦਾ।
ਲੱਗਦਾ ਜਿਵੇਂ ਸਰਦੀ ਦੇ ਵਿੱਚ ਜਿਹੜਾ ਹਰ ਬੰਦਾ ਇਨਸਾਨ ਆ, ਉਹਦਾ ਜਿਹੜਾ ਰੋਟੀ ਪਾਣੀ ਦਾ ਇੰਤਜ਼ਾਮ ਜਾਂ ਕੰਮਕਾਰ ਦਾ ਇੰਤਜ਼ਾਮ ਸਰਕਾਰਾਂ ਨੂੰ ਕਰਨਾ ਚਾਹੀਦਾ ਜਦੋਂ ਘਟ ਜਾਂਦਾ।
ਸਰਕਾਰਾਂ ਦਾ ਤਾਂ ਸਰ ਤੁਸੀਂ ਕੀ ਪੁੱਛਦੇ ਹੋ, ਬਸ ਜੇ ਸਰਕਾਰਾਂ ਕਰ ਦੇਣ ਤਾਂ ਆਹ ਹੱਲ ਹੀ ਮੁਸ਼ਕਲਾਂ ਹੀ ਨਾ ਆਉਣ ਜੀ, ਗਰੀਬ ਬੰਦੇ ਨੂੰ ਨਾ ਆਉਣ, ਹੋਰ ਕਿਸੇ ਨੂੰ ਨਾ ਆਉਣ ਜੀ, ਕਿਸੇ ਨੂੰ ਨਾ ਆਉਣ। ਇਹ ਹੁਣ ਮਜ਼ਦੂਰ ਬੰਦਾ ਓਨੀ ਦਿਹਾੜੀ ਹੈ ਜੀ ਜਿੰਨੀ ਆਹ ਮਹਿੰਗਾਈ ਵੱਧ ਗਈ ਸਰਕਾਰਾਂ ਦੇ ਦੌਰ 'ਤੇ, ਖਾਸ ਕਰਕੇ ਆਮ ਆਦਮੀ ਕਰਕੇ।
ਤੁਸੀਂ ਆਮ ਆਦਮੀ ਦੀ ਗੱਲ ਕੀਤੀ ਹੈ, ਬਹੁਤ ਵੱਡੇ ਲੈਵਲ ਤੇ ਸਾਰਿਆਂ ਨੇ ਆ ਲੋਕਾਂ ਨੇ ਵੋਟਾਂ ਪਾਈਆਂ ਸੀ। ਕੀ ਦੇਖਦੇ ਹੋ ਵੀ ਜਿਹੜੀਆਂ ਉਮੀਦਾਂ ਸੀ ਉਹਨਾਂ ਤੇ ਖਰੇ ਉਤਰੇ?
ਨਹੀਂ ਸਰ, ਨਹੀਂ, ਕੁਛ ਵੀ ਨਹੀਂ ਉਤਰਿਆ। ਉਦੋਂ ਤਾਂ ਬਸ ਇੱਕ ਲਹਿਰ ਸੀਗੀ ਵੀ ਨਵੇਂ ਬੰਦੇ ਨੂੰ ਵੇਖੀਏ, ਨਵੇਂ ਬੰਦੇ ਨੂੰ ਵੇਖੀਏ। ਹੁਣ ਸਾਰਿਆਂ ਨੇ ਵੇਖ ਲਿਆ ਜੀ ਨਵੇਂ ਬੰਦੇ ਨੂੰ।
ਕੀ ਰਿਜ਼ਲਟ ਨਿਕਲਿਆ ਫਿਰ?
ਰਿਜ਼ਲਟ ਤਾਂ ਬਸ ਸਰ ਹੁਣ ਇੱਕ ਵਾਰੀ ਜੇ ਕਿਤੇ ਹੋਰ ਇਲੈਕਸ਼ਨ ਨੇੜੇ ਨੂੜੇ ਆ ਜਾਣ, ਫਿਰ ਪਤਾ ਲੱਗ ਹੀ ਜਾਣਾ ਸਾਰਿਆਂ ਨੂੰ।
ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਹੈ ਜੀ।
ਕਿੱਥੋਂ ਆਏ, ਕਿੱਥੇ ਜਾਣਾ?
ਬਹਿਮਣ ਦੀਵਾਨਾ ਜੀ।
ਹੁਣ ਕਿੱਥੇ ਜਾਣਾ?
ਮੈਂ ਗੋਨਿਆਣੇ।
ਜਿਹੜੀ ਠੰਡ ਆ, ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਧੁੰਦਾਂ ਬਹੁਤ ਪੈ ਰਹੀਆਂ ਨੇ, ਠੰਡ ਬਹੁਤ ਜ਼ਿਆਦਾ ਜੀ।
ਖਾਸ ਕਰਕੇ ਡਰਾਈਵਰੀ ਦੇ ਵਿੱਚ ਜਿਹੜੀਆਂ ਵੱਡੀਆਂ ਗੱਡੀਆਂ ਵਾਲਿਆਂ ਦਾ ਕਸੂਰ ਕੱਢਿਆ ਜਾਂਦਾ, ਛੋਟੀ ਗੱਡੀ ਵਾਲੇ ਦਾ ਨਹੀਂ ਕੱਢਿਆ ਜਾਂਦਾ। ਕੀ ਦੇਖਦੇ ਹੋ, ਕਿਉਂ?
ਇਹ ਤਾਂ ਵੱਡੀਆਂ ਨਾ ਫਿਰ ਜ਼ਿਆਦਾ ਤਾਂ ਕਸੂਰ ਕੱਢਦੇ ਆ ਜੀ।
ਪਰ ਕਈ ਲੋਕਾਂ ਦਾ ਕਹਿਣਾ ਵੀ ਸਸਤੀ ਕਾਰ ਵਾਲਾ ਲੱਖਾਂ ਰੁਪਈਆ ਦੀ ਗੱਡੀ ਵਾਲੇ ਨੂੰ ਪੁੱਠਾ ਸਿੱਧਾ ਬੋਲਦਾ।
ਇਹ ਤਾਂ ਕੋਈ ਇਹ ਤਾਂ ਸਪਸ਼ਟ ਹੀ ਹੈ ਜੀ, ਬੋਲਦੇ ਗਾਲਾਂ ਕੱਢਦੇ ਹੈਗੇ।
ਇੱਕ ਡਰਾਈਵਰ ਦਾ ਜਿਹੜਾ ਬਣਦਾ ਮਾਨ ਸਤਿਕਾਰ ਸਮਾਜ 'ਚ ਦਿੱਤਾ ਨਹੀਂ ਜਾਂਦਾ, ਕੀ ਕਾਰਨ ਮੰਨਦੇ ਹੋ?
ਇਹਦਾ ਕਾਨੂੰਨ ਮਾੜੇ ਆ ਜੀ, ਸਰਕਾਰਾਂ ਮਾੜੀਆਂ ਹੈ। ਠੀਕ ਹੈ ਜੀ, ਹਾਂਜੀ।
ਲਛਮਣ ਸਿੰਘ ਜੀ।
ਦੁੱਧ ਕਿੱਥੋਂ ਲੈ ਕੇ ਆਉਂਦੇ?
ਚੈਨੇ ਪਿੰਡ ਤੋਂ, ਜੈਤੋ ਕੋਲੋਂ ਜੀ।
ਕਿੰਨੀ ਕੁ ਸਮੱਸਿਆ ਆ ਰਹੀ ਹੈ?
ਬਹੁਤ ਔਖਾ ਜੀ, ਪੈਰਾਂ ਨੂੰ ਸੋਜ ਆਈ ਪਈ ਹੈ, ਆਹ ਹੱਥ ਦੁਖਦੇ ਆ ਜੀ, ਬੁਰਾ ਹਾਲ ਹੈ ਜੀ ਜਮਾਂ, ਬਹੁਤ ਔਖੀ ਕਮਾਈ ਹੈ ਦੁੱਧ ਦੀ। ਬਹੁਤ ਧੁੰਦ ਜ਼ਿਆਦੀ ਹੈ ਜੀ, ਬੱਸਾਂ ਵਗੈਰਾ ਦੇ ਵਿੱਚ ਬੜਾ ਮੁਸ਼ਕਲ ਨਾਲ ਬਚ ਕੇ ਆਈਦਾ ਜੀ।
ਤੇ ਜਦੋਂ ਲੋਕ ਕਹਿੰਦੇ ਵੀ ਦੁੱਧ 'ਚ ਪਾਣੀ ਪਾਤਾ, ਫਿਰ ਕਿਵੇਂ ਮਹਿਸੂਸ ਕਰਦੇ ਹੋ?
ਪਾਣੀ ਫਿਰ ਇਹੋ ਜਿਹੀ ਮੁਸੀਬਤ ਜਦੋਂ ਆ ਜਾਂਦੀ ਹੈ, ਉਦੋਂ ਆਖੀਦਾ ਵੀ ਜੇ ਸਹੀ ਦੁੱਧ ਦੇਵਾਂਗੇ ਤਾਂ ਜਾਨ ਬਚੂਗੀ, ਤੇ ਇਹ ਮਾੜਾ ਕੰਮ ਨਹੀਂ ਕਰਨਾ ਜੀ। ਇਹੋ ਜਿਹੀ ਮੁਸੀਬਤ ਚ ਆ ਕੇ ਬੰਦਾ ਸੁੱਧ ਹੋ ਜਾਂਦਾ ਜੀ।
ਧੁੰਦ ਦੇ ਵਿੱਚ ਤੁਹਾਡੇ ਤੋਂ ਕਿਹੜੀਆਂ ਕਿਹੜੀਆਂ ਗੱਡੀਆਂ ਦੀ ਸਮੱਸਿਆ ਆਉਂਦੀ ਤੁਹਾਨੂੰ, ਕਿਹੜੀਆਂ ਗੱਡੀਆਂ ਤੁਹਾਨੂੰ ਜ਼ਿਆਦਾ ਤੰਗ ਪਰੇਸ਼ਾਨ?
ਜ਼ਿਆਦਾ ਬੱਸਾਂ ਬੁੱਸਾਂ ਦੀ ਫੇਟ ਚ ਬ- ਔਖਾ ਹੈ ਲੱਗਦਾ ਜੀ, ਤੇ ਵੈਸੇ ਕਾਰਾਂ ਕਰੂ ਵੈਸੇ ਤਾਂ ਲੋਕ ਬਹੁਤ ਸਮਝਦਾਰ ਹੈ, ਬਹੁਤ ਧਿਆਨ ਨਾਲ ਚੱਲ ਰਹੇ ਆ ਜੀ। ਵੈਸੇ ਵੱਡੀਆਂ ਮਸ਼ੀਨਰੀ ਤੋਂ ਤਾਂ ਔਖਾ ਲੱਗਦਾ ਹੀ ਹੈ ਜੀ।
ਲੱਗਦਾ ਵੀ ਛੋਟੇ ਵਹੀਕਲ ਵਾਲਿਆਂ ਨੂੰ ਰਾਹ ਦੇਣਾ ਚਾਹੀਦਾ ਹਰੇਕ ਨੂੰ ਧਿਆਨ।
ਹਾਂਜੀ ਹਾਂ, ਧਿਆਨ ਰੱਖਣਾ ਚਾਹੀਦਾ ਜੀ, ਪਰ ਰੱਖਦੇ ਵੀ ਆ, ਕਈ ਵਾਰੀ ਅਚਾਨਕ ਹੋ ਵੀ ਜਾਂਦਾ ਜੀ। ਚਲੋ ਪ੍ਰਮਾਤਮਾ ਸਭ ਦਾ ਭਲਾ ਕਰੇ, ਆਪਾਂ ਤਾਂ ਇਹ ਕਹਿੰਦੇ ਜੀ ਵੀ ਇਹ ਤਾਂ ਰੱਬ ਦੀ ਪਾਈ ਹੋਈ ਹੈ ਜੀ ਧੁੰਦ ਤਪੜਾ।
ਦੁੱਧ ਦਾ ਕੰਮ ਕਹੀ ਜਾਂਦਾ, ਗਰਮੀ ਹੋਵੇ ਸਰਦੀ ਹੋਵੇ, ਸਭ ਤੋਂ ਔਖਾ ਕੰਮ ਹੈ।
ਸਭ ਤੋਂ ਜ਼ਿਆਦਾ ਸਖਤਾਈ ਹੈ ਜੀ ਇਹਦੀ।
ਵੀ ਦੋਨੋਂ ਪਾਸੇ ਗਾਲਾਂ ਪੈਂਦੀਆਂ ਕਹਿੰਦੇ।
ਹਾਂਜੀ ਹਾਂ, ਬਹੁਤ ਔਖਾ ਜੀ। ਉਧਰੋਂ ਤਾਂ ਜੇ ਲੇਟ ਹੁੰਦੇ ਆ ਤਾਂ ਅੱਗੋਂ ਉਡੀਕਦੇ ਆ ਜੀ, ਡਿਊਟੀ ਜਾਣਾ ਹੁੰਦਾ ਹੈ, ਤੇ ਜੇ ਤੇਜ਼ੀ ਨਾਲ ਆਉਂਦੇ ਆ ਤਾਂ ਵੀ ਉਹ ਹੈ ਜੀ, ਤੇ ਫਿਰ ਮਜਬੂਰੀ ਹੈ ਜੀ, ਕਰਨਾ ਪੈਂਦਾ ਜੀ, ਘਰੇ ਰੁਕ ਨਹੀਂ ਸਕਦੇ ਜੀ।
ਧੁੰਦ ਦੇ ਕਾਰਨ ਕਿੰਨਾ ਕੁ ਲੇਟ ਹੋ ਜਾਂਦੇ ਜੀ ਫਿਰ?
ਦੋ ਦੋ ਘੰਟਿਆਂ ਦਾ ਲੇਟ ਹੋ ਗਿਆ ਜੀ ਉਹ ਕੰਮ।
ਗ੍ਰਾਹਕ ਬੋਲਦੇ ਫਿਰ?
ਤੇ ਬੋਲਦੇ ਤਾਂ ਚਲੋ ਵੈਸੇ ਸਿਆਣੇ ਆ ਜੀ ਲੋਕ, ਸਮਝ ਲੈਂਦੇ ਆ ਗੱਲ ਨੂੰ, ਕੋਈ ਇੰਨਾ ਜ਼ਿਆਦਾ ਨਹੀਂ।
ਕਈ ਦੋਧੀਆਂ ਵੱਲੋਂ ਇਤਰਾਜ਼ ਜਤਾਇਆ ਜਾਂਦਾ ਵੀ ਜਿਹੜਾ ਸਮਾਜ 'ਚ ਬਣਦਾ ਮਾਣ ਸਨਮਾਨ ਉਹਨਾਂ ਦਿੱਤਾ ਨਹੀਂ ਜਾਂਦਾ ਸਮਾਜ ਵਾਂਗੂ, ਚੰਗਾ ਜਿਹਾ ਨਹੀਂ ਸਮਝਿਆ ਦੋਧੀ ਦੇ ਕੰਮ ਨੂੰ।
ਦੁੱਧ ਦੇ ਕੰਮ ਨੂੰ ਐ ਨਾ, ਇਹ ਬਦਨਾਮ ਹੈ, ਦੁੱਧ ਦਾ ਨਾਮ ਬਦਨਾਮ ਹੈ, ਪਰ ਸਾਰੀ ਦੁਨੀਆ ਤਾਂ ਮਾੜੀ ਨਹੀਂ ਹੁੰਦੀ ਜੀ। ਪਰ ਇਹੋ ਜਿਹਾ ਸਮਾਂ ਵੇਖ ਕੇ ਤਾਂ ਬੰਦਾ ਕੋਈ ਆ ਸੋਚ ਇੱਕ ਜਿਹੜਾ ਬੁਰਾ ਸੋਚਦਾ, ਨਹੀਂ ਤਾਂ ਆਖੀਦਾ ਵੀ ਇਹ ਦੁੱਧ ਵਧੀਆ ਪਾਓ, ਪ੍ਰਮਾਤਮਾ ਸਾਥ ਦੇਵੇ।
ਜੀ ਮੇਰਾ ਨਾਮ ਸੁਭਾਸ਼ ਨਾਥ ਜੀ। ਹਾਂਜੀ, ਬਾਦਲ ਪਿੰਡ ਤੋਂ ਜੀ। ਹਾਂਜੀ ਹਾਂਜੀ, ਬਠਿੰਡੇ ਆਏ ਸੀ। ਠੰਡ ਤਾਂ ਜੀ ਬਹੁਤ, ਆਪਣ ਕਰੀਏ ਕੀ ਜੀ, ਕੰਮ ਤਾਂ ਕਰਨਾ ਹੀ ਪੈਂਦਾ ਹੈ ਜੀ। ਕੰਮ ਆਪਣਾ ਦਵਾਈ ਬੂਟੀ ਦਾ ਕੰਮ ਹੈ, ਦੇਸੀ ਦਵਾਈ। ਦੇਖੋ ਜੀ, ਇਹ ਧੁੰਦ ਕਰਕੇ ਤਾਂ ਦੇਖੋ ਜੀ ਮੌਸਮ ਸਾਰਾ ਵੈਸੇ ਆਸੇ-ਪਾਸੇ ਖਰਾਬ ਹੋਇਆ ਪਿਆ ਜੀ। ਹੁਣ ਮਜਬੂਰੀ ਤਾਂ ਗੱਡੀਆਂ ਵੱਡੀ ਗੱਡੀਆਂ ਵਾਲੀ ਗ- ਗੱਲ ਇੰਨਾ ਇੰਨੀ ਹੈਗੀ ਉਹਨਾਂ ਦੀ ਵੀ, ਦੇਖੋ ਚਲੋ ਮਜਬੂਰੀ ਹੈ, ਉਹ ਵੀ ਇੱਥੇ ਘੁੰਮ ਰਹੇ ਆ। ਮੋਟਰਸਾਈਕਲਾਂ ਦੀ ਮਜਬੂਰੀ, ਉਹ ਵੀ ਘੁੰਮਣਾ ਪੈਂਦਾ ਠੰਡ 'ਚ, ਕਿਉਂਕਿ ਬੱਚੇ ਤਾਂ ਪਾਲਣੀ ਹੈ ਜੀ। ਆਖਰ ਗੱਲ ਇਹ ਜੀ, ਇਹ ਕਹਿਣਾ ਚਾਹੁੰਦੇ ਹਾਂ ਬਸ। ਦੇਖੋ ਜੀ, ਠੰਡ 'ਚ ਤਾਂ ਬਸ ਤੁਹਾਨੂੰ ਪਤਾ ਗਰੀਬਾਂ ਦਾ ਤਾਂ ਬਸ ਕੋਈ ਨਹੀਂ ਜੀ, ਸੱਚ ਪੁੱਛੇ ਤਾਂ ਜੀ। ਹੁਣ ਠੰਡ ਕਰਕੇ ਨਾ ਕੋਈ ਗਰੀਬ ਭੁੱਖਾ ਮਰ ਰਿਹਾ, ਕੋਈ ਖਾ ਵੀ ਰਿਹਾ, ਕੋਈ ਨਹੀਂ ਵੀ ਖਾ ਰਿਹਾ ਜੀ। ਦਵਾਈ ਅੱਖਾਂ ਬਾਰੇ ਸੁਰਮਾ ਚੂਰਨ ਬਹੁਤ ਵਧੀਆ ਰੱਖਦੇ ਹਾਂ ਅਸੀਂ, ਗੈਸ ਤੇਜ਼ਾਬ ਬਾਰੇ ਬਹੁਤ ਵਧੀਆ ਦਵਾਈ ਹੁੰਦੀ ਹੈ ਆਪਣੇ ਕੋਲ। ਦੇਖੋ ਜੀ, ਬਸ ਜਿਹੜਾ ਟਾਈਮ ਪਾਸ ਹੋ ਰਿਹਾ, ਬਸ ਰੱਬ ਪਿੱਛੇ ਟਾਈਮ ਪਾਸ ਹੋ ਹੀ ਰਿਹਾ, ਮਾੜਾ ਮੋਟਾ ਜਿਹੜਾ ਹੁੰਦਾ ਜੀ, ਇਹ ਗੱਲ ਹੈ ਜੀ। ਧੁੰਦ ਜੀ ਬਹੁਤ ਜ਼ਿਆਦਾ, ਨਜਾਇਜ਼ ਧੁੰਦ ਪੈ ਰਹੀ ਹੈ ਜੀ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ।